ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਫੇਰ ਆਪਾਂ ਪਹੁੰਚ ਚੁੱਕੇ ਆਪਣੇ ਸੰਧੂ ਫਾਰਮ ਤੇ, ਤੇ ਤੁਹਾਨੂੰ ਪਤਾ ਹੀ ਹੈ ਜਿੱਦਣ ਆਪਾਂ ਸੰਧੂ ਫਾਰਮ ਤੇ ਆਪਣੇ ਤੇ ਆ ਜਾਈਏ, ਆਪਾਂ ਫੜ ਲਓ ਫੜ ਲਓ ਮਿੱਤਰੋ ਉੜਦੀਆਂ ਵਾਲਾ ਕੰਮ ਕਰ ਦਿੰਦੇ ਆ। ਮੁੱਲ ਉਹ ਕਰਨਾ ਜਿੱਥੇ ਆਪਾਂ ਉੜਦੀਆਂ ਜਾਣ ਦੇਣੀਆਂ, ਠੀਕ ਹੈ ਜੀ। ਬਾਹਰ ਮੰਡੀਆਂ ਦੇ ਵੀ ਬਾਹਰ ਵੀ ਰੇਟ ਤੁਸੀਂ ਦੇਖਦੇ ਜੇ, ਜਿੱਦਣ ਆਪਣੇ ਸੰਧੂ ਫਾਰਮ ਤੇ ਪੈਣ ਦੋ ਘੰਟਿਆਂ ਦੇ ਵਿੱਚ ਆਪਾਂ ਮਾਲ ਵੇਚ ਕੇ ਵਿਹਲੇ ਹੋ ਜਾਈਦਾ ਤੇ ਇੰਨਾ ਜਾਇਜ਼ ਰੇਟ ਬਿਲਕੁਲ ਪਾਈਦਾ। ਅੱਜ ਜਿਹੜੇ ਵਿਖਾਉਣ ਲੱਗੇ ਆ ਬਹੁਤ ਕੁਆਲਿਟੀ ਵਾਲੀ ਤੇ ਨਗੀਨਾ ਟੌਪ ਦੀ ਮੈਂਹ ਝੋਟੀ ਤੇ ਦੋ ਕਿਲੋ ਦੀ ਮਿੱਤਰੋ ਗਾੜ ਆ ਝੋਟੀ। ਤੇ ਬਾਕੀ ਸਾਰਾ ਜਾਣਕਾਰੀ ਤੁਹਾਨੂੰ ਪਹਿਲੋਂ ਦਈਏ ਕਿ ਕਿਹੜਾ ਨਗਰ ਆ, ਕੀ ਨਾਮ ਹੈ, ਕਿੱਥੇ ਪਹੁੰਚੇ ਆ। ਲਓ ਭਾਈ ਮਿੱਤਰੋ, ਐਡਰੈਸ ਇੱਕ ਵਾਰ ਕਰੋ ਨੋਟ। ਨਾਮ ਸੰਧੂ ਸਾਹਿਬ, ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਠੀਕ ਹੈ ਜੀ। ਤੇ ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਆਸ ਕਰਦੇ ਆ ਕਿ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋਗੇ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋਗੇ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਜੋ ਮਿਲ ਸਕੇ, ਠੀਕ ਹੈ ਜੀ। ਤੇ ਹਰ ਵੀਡੀਓ ਆਪਾਂ ਪਾਉਨੇ ਆ, ਇਹੋ ਹੀ ਤੁਹਾਨੂੰ ਬੇਨਤੀ ਕਰਦੇ ਆ, ਦੋ ਟਾਈਮ ਆਪਣੀ ਕਿਤੋਂ ਵੀ ਖਰੀਦਦਾਰੀ ਪਸ਼ੂ ਕਰਨੀ ਆ, ਨਰਖ ਤੇ ਪਰਖ ਕਰਕੇ ਲੈ ਕੇ ਜਾਣਾ ਕਿਤੋਂ ਵੀ ਕਰਨੀ ਆ, ਠੀਕ ਆ। ਜਿਹੜਾ ਸੰਧੂ ਫਾਰਮ ਤੋਂ ਖਰੀਦਦਾ, ਅਸੀਂ ਦੋ ਟਾਈਮ ਉਹਨਾਂ ਨੂੰ ਨਰਖ ਪਰਖ ਕਰਵਾ ਕੇ ਤੇ ਫੇਰ ਹੀ ਪਸ਼ੂ ਦਿੰਦੇ ਆ। ਤੇ ਆਪਣੇ ਚੈਨਲ ਤੇ ਵੀਡੀਓ ਵੀ ਹੈਗੀਆਂ ਕਾਫੀ ਭੈਣ ਭਰਾਵਾਂ ਦੀਆਂ, ਜਦੋਂ ਕੋਈ ਡੰਗਰ ਖੜਦਾ ਏ ਉਹਨਾਂ ਨੂੰ ਨਰਖ ਪਰਖ ਕਰਵਾ ਕੇ ਤੇ ਫੇਰ ਹੀ ਦਈਦਾ ਏ, ਫੇਰ ਉਹਨਾਂ ਨੂੰ ਰੱਸਾ ਫੜਾਈਦਾ, ਠੀਕ ਹੈ ਜੀ। ਮਿੱਤਰੋ ਆਓ ਹੁਣ ਤੁਹਾਨੂੰ ਸਾਰੀ ਡਿਟੇਲ ਦਈਏ, ਕੀ ਦੁੱਧ ਵਾਰ ਤੇ ਕਿੰਨਵਾਂ ਸੂਆ ਏ ਤੇ ਕੀ ਸਾਰੀ ਇਹਦੀ ਜਾਣਕਾਰੀ ਆ, ਠੀਕ ਹੈ ਜੀ। ਕਰੀਏ ਗੱਲ ਆਪਾਂ ਬਾਈ ਦਿਲਾਵਰ ਸਿੰਘ ਸੰਧੂ ਸਾਹਿਬ ਦੇ ਨਾਲ। ਦਿਲਾਵਰ ਸਿੰਘ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਜੀ?
ਹਾਂਜੀ ਵਧੀਆ।
ਸਾ ਚਲੋ ਚੜ੍ਹਦੀ ਕਲਾ ਹੀ ਚਾਹੀਦੀ ਆ। ਤੇ ਕਿੰਨੇ ਨਗ ਆਪਣੇ ਕੋਲ? ਦੋ?
ਹਾਂਜੀ।
ਠੀਕ ਆ। ਇਹ ਕਿੰਨਵਾਂ ਸੂਆ ਇਹ ਝੋਟੀ ਆਪਣੀ?
ਇਹ ਵੀਰ ਜੀ ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਇਹਦੇ ਥੱਲੇ ਬੌਲਾ ਹੋਊਗਾ ਹੁਣ?
ਹਾਂਜੀ, ਇਹਦੇ ਥੱਲੇ ਇਸ ਟਾਈਮ ਤੇ ਗਿਆਰਾਂ ਲੀਟਰ ਬੌਲਾ ਤੇ ਆਪਾਂ ਦਸ ਲੀਟਰ ਦੀ ਗਾਰੰਟੀ ਦਿੰਦੇ ਆ।
ਠੀਕ ਹੈ ਜੀ। ਠੀਕ ਹੈ, ਦਸ ਕਿਲੋ ਦੀ ਗਾਰੰਟੀ ਦਿੰਨੀ ਆ।
ਹਾਂਜੀ।
ਤੇ ਗਾੜ ਕਿੰਨੀ ਹੋਊਗੀ ਬਾਈ ਦਿਲਾਵਰ?
ਭਾਜੀ ਇਹਦੇ ਥੱਲੇ ਦੋ ਲੀਟਰ ਗਾੜ ਹੈ।
ਪੱਕੀ ਦੋ ਕਿਲੋ ਗਾੜ ਹੋਊਗੀ ਜਿਹੜਾ ਮਰਜੀ।
ਹਾਂਜੀ ਹਾਂਜੀ।
ਤੇ ਚਵਾਈ ਕਿੱਦਾਂ ਏ?
ਚਵਾਈ ਮੱਛੀ ਮੋਟਰ।
ਲਓ ਜੀ ਲਓ, ਮੱਛੀ ਮੋਟਰ ਵਾਂਗੂ।
ਹਾਂਜੀ।
ਖੋਲੋ ਫਿਰ ਇੱਕ ਬੰਬ ਪੀਸ ਵਿਖਾਈਏ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ? ਚਾਰ ਤੇ ਪੰਜ ਦਿਨ ਹੋ ਗਏ ਆ।
ਵੀਰ ਜੀ ਇਹਨੂੰ ਚਾਰ ਪੰਜ ਦਿਨ ਹੋ ਗਏ ਆ।
ਆ ਆ ਆ ਕੱਟੀ ਜੀ ਮਿੱਤਰੋ ਮਗਰ, ਤੇ ਪੰਜ ਕੁ ਦਿਨ ਦਾ ਸਮਾਂ ਜੋ ਸੂਈ ਨੂੰ ਹੋ ਗਿਆ। ਕੱਟੀ ਨੀਲੀ ਰਾਵੀ ਚ ਪੱਖ ਰੱਖਦੀ, ਬਿੱਲੀ ਮਣਕੀ ਅੱਖ, ਤੇ ਥੱਲੇ ਵੀ ਠੋਡੀ ਦੇ ਦੇਖੋ ਨਿਸ਼ਾਨ ਪੂਰਾ ਹੈ, ਠੀਕ ਆ। ਖੁਰਾਂ ਤੇ ਵੀ ਨਿਸ਼ਾਨ ਹੈਗਾ। ਖੋਲੋ ਬਾਈ ਦਿਲਾਵਰ। ਤੇ ਮੱਝ ਨਹੀਂ, ਮੱਝ ਤੇ ਚੱਲ ਆਮ ਆ ਜਾਂਦੀ ਆ, ਤੇ ਮੱਝ ਦੀਆਂ ਪਾਈਪਾਂ ਪੂਪਾਂ ਚੰਗੀਆਂ, ਸਿੰਗ ਸੁੰਗ ਸੋਹਣਾ ਲੱਗਾ, ਠੀਕ ਆ। ਹਾਈਟ ਵੀ ਚੰਗੀ ਆ, ਤੇ ਬਾਹਲੀ ਜ਼ਿਆਦੀ ਛੋਟੀ ਵੀ ਨਹੀਂ ਤੇ ਬਾਹਲੀ ਜ਼ਿਆਦੀ ਵੱਡੀ ਵੀ ਨਹੀਂ, ਠੀਕ ਆ। ਪੇਟ ਪੂੜਾ ਚੰਗਾ, ਗਾੜ ਜਿਹੜਾ ਦੋ ਕਿਲੋ ਦੀ ਮਿੱਤਰੋ ਗਾੜ ਹੀ ਗਾੜ ਹੋਊਗੀ ਝੋਟੀ ਦੀ ਤੇ ਬਹੁਤ ਸੋਹਣੀ। ਲਾਇਓ ਮੋੜ ਲਿਆਓ। ਲਓ ਜੀ, ਚੈੱਕ ਕਰ ਸਕਦੇ ਜੇ ਤੇ ਬਹੁਤ ਸੋਹਣੀ ਆ ਕਰਮਾਂ ਵਾਲੀ। ਸੂਆ ਪਹਿਲਾ, ਦਸ ਕਿਲੋ ਬਵੇ ਸਟਾਰਟਿੰਗ ਆ, ਦੁੱਧ ਬਾਰਾਂ ਪਾ ਜੇ, ਚੌਦਾਂ ਪਾ ਜੇ, ਗਾੜੀ ਆਪਦੀ ਸਮਝ ਦਾ ਹੈ, ਠੀਕ ਆ। ਸਾਂਭ ਦੇ ਸਿਰ ਤੇ ਹੀ ਆ, ਕੋਈ ਸਮਝ ਲਾ ਕੇ। ਥਾਣ ਇੱਕੋ ਜਿਹੇ ਆ, ਚੌਂ ਪੁੱਠਾਂ ਦੇ ਲੱਗੇ, ਠੀਕ ਹੈ ਜੀ। ਲਓ ਜੀ, ਪਾਈਪ ਦੇਖ ਸਕਦੇ ਤੁਸੀਂ ਤੇ ਹਵਾਨੇ ਦੀਆਂ ਨਾੜਾਂ ਤੇ ਬਿਜਲੀ ਘਰ ਬਣਿਆ ਪਿਆ ਤੁਹਾਨੂੰ। ਲਓ ਜੀ, ਕੋਲੋਂ ਵੀ ਦਿਖਾ ਦਿੰਦੇ। ਥਾਣ ਚੌਂ ਗੁੱਠਾਂ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਬਿਲਕੁਲ ਹੀ ਐ ਕਰਮਾਂ ਵਾਲੀ ਦੇ ਇੱਕੋ ਜਿਹੇ ਆ, ਠੀਕ ਹੈ ਜੀ। ਨਾੜਾਂ ਚੌਂ ਗੁੱਠਾਂ ਤੇ ਆ ਤੇ ਦੇਖ ਸਕਦੇ ਜੀ। ਲਓ ਜੀ, ਤੇ ਪਤਲੇ ਚੰਮ ਦੀ ਆ। ਲਓ ਜੀ, ਚੰਮ ਪਤਲਾ ਹੈ ਤੇ ਦੁੱਧ ਇਹਨੇ ਦੇਣਾ ਪਤਲੇ ਚੰਮ ਵਾਲੀ ਨੇ। ਬਹੁਤ ਸੋਹਣੀ ਅਡਰ ਕੁਆਲਿਟੀ ਆ, ਮਗਰ ਕੱਟੀ ਆ ਗਈ ਆ ਤੇ ਚੁਆਈ ਤੇ ਮੱਛੀ ਮੋਟਰ ਵਾਂਗੂ ਆ ਬਾਈ ਦਲਾਵਰ ਸਿੰਘ ਦਾ। ਤੇ ਕੀ ਮੁੱਲ ਕਰਦਾ ਬਾਈ ਦਲਾਵਰ ਸਿੰਘ?
ਬਾਈ ਜੀ ਇਹਦੀ ਹੈਗੀ ਆ ਪਚਾਨਵੇਂ ਹਜ਼ਾਰ ਮੁੱਲ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦੀ ਦੇ ਗਏ? ਖੁੱਲੀਆਂ ਛੋਟਾਂ ਕਰ ਦਈਏ ਆਪਣੇ ਫਾਰਮ ਤੋਂ ਜਿਹੜੀ ਕੁੱਟਦੀ ਜਾਵੇ।
ਲਓ ਜੀ, ਖੁੱਲੀਆਂ ਛੋਟਾਂ ਕਰ
ਕਿੰਨੀਆਂ ਕਰਤੀਆਂ ਜੀ?
ਨੱਬੇ ਹਜ਼ਾਰ।
ਲਓ ਜੀ ਬੇ, ਬਹੁਤ ਮੈਂ ਨਾ ਧੰਨਵਾਦੀ ਆ।
ਹਾਂਜੀ
ਪੰਜ ਹਜ਼ਾਰ ਇੱਕੇ ਰਾਈ ਮੁੰਡੇ ਨੇ ਸੱਟ ਮਾਰ ਕੇ ਤੇ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰੀਏ ਮੁੰਡੇ ਦਾ। ਬਹੁਤ ਵਧੀਆ ਇੰਟੈਲੀਜੈਂਟ ਮੁੰਡਾ ਤੇ ਤਰੱਕੀਆਂ ਕਰੂ ਸਤਿਗੁਰੂ ਇਹਨੂੰ ਇਸ ਕੰਮ 'ਚ ਜੋੜੇ ਹੈ। ਪੰਜ ਹਜ਼ਾਰ ਰੁਪਈਆ ਛੋੜ ਕਰਤੀ ਸਾਡੇ ਸੰਧੂ ਸਾਹਿਬ ਨੇ ਸਾਡੇ ਸੰਧੂ ਫਾਰਮ ਤੋਂ। ਬਹੁਤ ਸੋਹਣੀ ਨਗੀਨਾ ਝੋਟੀ ਮਿੱਤਰੋ, ਤਾਜ਼ੀ ਸੂਈ ਸਵਾਈ, ਵੱਡੀਆਂ ਮਹੀਂ ਦਾ ਮੁਕਾਬਲਾ ਕਰੂਗੀ, ਜਿਹੜਾ ਲੈ ਜੂ ਯਾਦ ਕਰੂਗਾ। ਤੇ ਬਾਈ ਦਲਾਵਰ, ਹੁਣ ਗਾਂ ਦੀ ਡਿਟੇਲ ਦਈਏ। ਕਿੰਨਵਾਂ ਸੂਆ ਹੈ? ਜਰਸੀ ਦੇ ਵਿੱਚ ਆ ਗਈ ਆ।
ਹਾਂਜੀ, ਗਾਂ ਗਾਂ ਦੂਜਾ ਸੂਆ ਹੈ।
ਹਾਂਜੀ, ਤੇ ਥਣ ਥੁਣ ਤੇ ਬਹੁਤ ਜ਼ਿਆਦਾ ਹੀ ਕਮਾਲ ਦਾ ਲੱਗਾ, ਬਹੁਤ ਸੋਹਣਾ ਲੱਗਾ।
ਹਾਂਜੀ
ਤੇ ਪਰ ਦੁੱਧ ਕਿੰਨਾ ਦੇ ਥੱਲੇ?
ਵੀਰ ਜੀ, ਇਹਦੇ ਥੱਲੇ ਇਸ ਟਾਈਮ ਹੈਗਾ ਅੱਠ ਨੌ ਲੀਟਰ ਦੁੱਧ।
ਨੌ ਕਿਲੋ, ਠੀਕ ਆ।
ਹਾਂਜੀ, ਅੱਠ ਕੋ ਅੱਠ ਲੀਟਰ ਦੁੱਧ ਦੀ ਆਪਾਂ ਗਰੰਟੀ ਦਿੰਦੇ।
ਤੇ ਆਪਾਂ ਅੱਠ ਕਿਲੋ ਦਈਏ, ਆਪਾਂ ਅੱਠ ਕਿਲੋ ਪੱਕਾ ਦਈਏ ਹੈ, ਅੱਠ ਕਿਲੋ ਪੱਕਾ ਦਈਏ। ਥਣ ਥੁਣ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਤੇ ਆ ਗਈ ਜਰਸੀ ਦੇ ਵਿੱਚ, ਬਹੁਤ ਸੋਹਣੀ ਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ?
ਬਾਈ ਜੀ ਨੂੰ ਹੋ ਗਿਆ ਦਸ ਕੁ ਦਿਨ।
ਨਹੀਂ, ਜ਼ਿਆਦੇ ਹੋ ਗਏ ਹੋਣੇ।
ਨਹੀਂ ਨਹੀਂ, ਦਸ, ਚਲੋ ਬਾਰਾਂ ਮੰਨ ਲਓ ਤੁਸੀਂ।
ਠੀਕ ਆ, ਖੋਲੋ ਜੀ। ਲਓ ਬਈ ਮਿੱਤਰੋ, ਜਰਸੀ ਕ੍ਰਾਸ ਦੇ ਵਿੱਚ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ, ਠੀਕ ਆ। ਢਾਂਚਾ ਵੀ ਬਹੁਤ ਸੋਹਣਾ ਹੈ ਤੇ ਪੈਂਟ ਪਲੂੰਟ ਵੀ ਚੰਗਾ, ਜਰਸੀ ਦੇ ਵਿੱਚ ਆ ਗਈ ਗਰਮੀ ਵਾਲੀ, ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ, ਲੈ ਜਾਓ ਬਈ ਬੰਦ। ਸੋਹਣੀ ਹੈ, ਖੂਬਸੂਰਤ ਆ, ਥਣ ਥੁਣ ਸੋਹਣਾ ਹੋਣਾ ਚਾਹੀਦਾ। ਤੇ ਬਾ ਬਾਕੀ ਮਿੱਤਰੋ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਤੇ ਬੂਸ਼ੀ ਬਣੀ ਅੱਗੇ ਰੱਖ ਕੇ ਤੇ ਚੋ ਕੇ ਬੰਨੇ ਹੋ ਜੀਦਾ। ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਦਾ ਏ? ਬਾਈ ਹਜ਼ਾਰ ਰੁਪਈਆ ਤੇ ਪੰਜੀ ਕਰਦਾ ਬਾਈ?
ਬਾਈ ਜੀ ਇਹਦਾ ਹੈਗਾ ਜੇ ਪੰਜੀ ਹਜ਼ਾਰ ਰੁਪਿਆ ਮੁੱਲ।
ਠੀਕ ਆ, ਪੰਜੀ ਹਜ਼ਾਰ ਤੇ ਇੱਕੀ ਹਜ਼ਾਰ ਦੀ ਦੇ ਕੇ ਖੁੱਲੀ ਛੋੜ ਕਰ ਦਈਏ, ਚਾਰ ਹਜ਼ਾਰ ਰੁਪਈਆ।
ਹਾਂਜੀ, ਜਿਵੇਂ ਤੁਸੀਂ ਕਹੋ, ਸੱਤ ਬਚਨ।
ਠੀਕ ਹੈ ਜੀ। ਲਓ ਜੀ, ਤੇ ਇਹ ਮਿੱਤਰੋ ਗਾਂ ਵਹਿੜ ਆ, ਅੱਠ ਕਿਲੋ ਪੱਕਾ ਦੁੱਧ ਆ, ਪੰਜੀ ਹਜ਼ਾਰ ਰੁਪਈਆ ਕੀਮਤ ਆ, ਚਾਰ ਹਜ਼ਾਰ ਰੁਪਈਆ ਆਪਾਂ ਖੁੱਲੀ ਛੋੜ ਕਰਾ ਕੇ ਇੱਕੀ ਹਜ਼ਾਰ ਚ ਲੈ ਦੇ ਤੁਹਾਨੂੰ ਕਰਤਾ ਏ। ਜਿਹੜਾ ਲੈ ਜੂ ਮੌਜਾਂ ਕਰੂ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ, ਅੱਠ ਕਿਲੋ ਦੁੱਧ ਪੱਕਾ ਤੇ ਬੂਸ਼ੀ ਦੇ ਬਿਲਕੁਲ ਬਣੀ ਤਿਆਰ, ਤੇ ਜਿਹੜਾ ਮਰਜ਼ੀ ਲਿਜਾ ਸਕਦਾ। ਅੱਗੇ ਰੱਖ ਕੇ ਚੋਲੀ ਦੀ ਆ, ਕੋਈ ਭੁੜਕਣ ਦੀ ਨਹੀਂ, ਕੋਈ ਛੱਡਣ ਛਡਾਉਣ ਦੀ ਨਹੀਂ ਲੋੜ। ਠੀਕ ਹੈ ਜੀ। ਥਾਣ ਬਹੁਤ ਸੋਹਣਾ ਲੱਗਾ ਤੇ ਮੈਂ ਬਿਲਕੁਲ ਤਾਜ਼ੀ ਸੂਈ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਦੋ ਪਸ਼ੂ ਆ। ਤੁਹਾਡਾ ਨਿਮਾਣਾ ਸੰਧੂ ਸਾਹਿਬ, ਪਿੰਡ ਮੇਰਾ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਾਲ ਕਰਕੇ ਆਪਣੀ ਖਰੀਦਦਾਰੀ ਕਰ ਸਕਦੇ ਹੋ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰੱਖਾ ਜੀ।